ਸਤਿ ਸ਼੍ਰੀ ਅਕਾਲ ਫਰੈਂਡਸ, ਅਸੀਂ ਚੱਲੇ ਹਾਂ ਵੀਡੀਓ ਬਣਾਉਣ, ਵੀਡੀਓ ਸ਼ੂਟ ਤੇ। ਇੱਕ ਦਿਨ ਪਹਿਲਾਂ ਵੀ ਬਣਾ ਕੇ ਆਏ ਸੀਗੇ। ਕਿਹੜਾ ਚੈਨਲ ਹੈਗਾ ਵੀਡੀਓ ਬਣਾਈ ਸੀ?
ਸਾਂਝਾ ਪਰਿਵਾਰ ਮਾਨਸਾ।
ਸਾਂਝਾ ਪਰਿਵਾਰ ਮਾਨਸਾ, ਉਸ ਤੇ ਵੀਡੀਓ ਦੇਖਿਓ ਸਾਡੀ ਚੈਨਲ ਤੇ ਕੱਢ ਕੇ। ਤੇ ਉਹਨਾਂ ਨੂੰ ਵਧੀਆ ਲੱਗੀ ਮੇਰੀ ਵੀਡੀਓ ਬਣਾਈ ਹੋਈ। ਅੱਜ ਅਸੀਂ ਫੇਰ ਚੱਲੇ ਆਂਗੇ, ਸਾਡੇ ਕੱਪੜੇ ਨੇ। ਓਕੇ ਬਾਏ, ਉੱਥੇ ਮਿਲਦੇ ਆ ਫਿਰ, ਵੀਡੀਓ ਬਣਾਉਂਦੇ ਦਿਖਾਵਾਂਗੇ ਤੁਹਾਨੂੰ ਕਿਵੇਂ ਬਣਾਉਂਦੇ ਆ। ਪਾਵਾ ਕਿਤੇ ਜ਼ੋਰ ਦੀ ਸਿਰ 'ਚ ਵੱਜ ਗਿਆ, ਬੇਹੋਸ਼ ਵੀ ਹੋ ਸਕਦੀ ਸੀ।
ਹਾਂ, ਪਾਵਾ ਕਿਤੇ ਜ਼ੋਰ ਦੀ ਸਿਰ ਤੇ ਵੱਜ ਗਿਆ, ਡਾਕਟਰ
ਨੇ ਕਹਿੰਦਾ ਸੀ ਮੈਂਬਰ ਸਾਹਿਬ।
ਮੈਂ ਤਾਂ ਐਂ ਕਹਿਣਾ।
ਜਦੋਂ ਬੰਦੇ ਨੂੰ
ਅੱਛਾ ਜੀ, ਬਹੁਤ ਮਾੜੀ ਗੱਲ ਹੋਈ ਫਿਰ ਤਾਂ।
ਹੋਰ ਜੀ।
ਹਾਂਜੀ, ਵੀਡੀਓ ਬਣ ਕੇ ਆਪਣੀ ਹੋ ਗਈ ਰੈਡੀ, ਜਿਹੜੀ ਸੂਆ ਬਣਾਉਣ ਗਏ ਸੀ। ਹੁਣ ਅਸੀਂ ਆ ਗਏ ਆਪਣੇ ਘਰ ਤੇ ਕੱਲ ਨੂੰ ਆ ਰਹੀ ਹੈ ਸਾਡੀ ਵੀਡੀਓ ਸਵੇਰੇ 9 ਵਜੇ YouTube channel ਤੇ। ਤੇ ਚੈਨਲ ਦਾ ਨਾਮ ਹੈਗਾ ਸਾਂਝਾ ਪਰਿਵਾਰ ਮਾਨਸਾ। YouTube ਤੇ ਸਰਚ ਕਰਕੇ ਜ਼ਰੂਰ ਮੇਰੀ ਵੀਡੀਓ ਕੱਢ ਕੇ ਜ਼ਰੂਰ ਦੇਖਿਓ ਸਾਰੇ ਜਾਣੇ, ਤੇ ਨਾਲੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ। ਅੱਜ ਮੇਰਾ ਮੈਂਬਰਨੀ ਦਾ ਰੋਲ ਸੀ, ਦੱਸਿਓ ਮੈਂ ਵਧੀਆ ਕੀਤਾ ਰੋਲ।